ਪੰਜਾਬ ਜਿਹੜਾ ਪੇਂਡੂ ਖੇਤਰ ਦੇ ਅੰਦਰ ਲਗਾਤਾਰ ਤਰੱਕੀ ਕਰ ਰਿਹਾ ਹੈਗਾ, ਲਗਾਤਾਰ ਪੰਜਾਬ ਜਿਹੜਾ ਰੰਗਲਾ ਪੰਜਾਬ ਬਣ ਰਿਹਾ ਹੈਗਾ ਔਰ ਗਿੱਧੇ ਭੰਗੜੇ ਪੰਜਾਬ ਤੁਹਾਨੂੰ ਪੈਂਦੇ ਨਜ਼ਰ ਆ ਰਹੇ ਨੇਗੇ। ਉਸੇ ਕੜੀ ਦੇ ਤਹਿਤ ਪੰਜਾਬ ਸਰਕਾਰ ਵੱਲੋਂ, ਸਾਡੇ ਡਿਪਾਰਟਮੈਂਟ ਵੱਲੋਂ ਤਿੰਨ ਸੌ ਬੱਤੀ ਕਰੋੜ ਰੁਪਏ ਦੀ ਜਿਹੜੀ ਕਿਸ਼ਤ ਆ, ਉਹ ਪੰਜਾਬ ਦੀਆਂ ਸਾਰੀਆਂ ਪੰਚਾਇਤਾਂ ਦੇ ਲਈ ਜਾਰੀ ਕੀਤੀ ਆ। ਪੰਜਾਬ ਤਾਂ ਕਿ ਪੰਜਾਬ ਦੀਆਂ ਉਹਨਾਂ ਪੰਚਾਇਤਾਂ ਦਾ ਜਿਹੜਾ ਅੰਦਰੂਨੀ ਵਿਕਾਸ ਹੁੰਦਾਗਾ, ਜਿਹਨੂੰ ਮੈਂ ਕਹਿਣਾ ਅੰਦਰਲੀਆਂ ਸੜਕਾਂ ਜਾਂ ਛੋਟੇ ਕੰਮ, ਉਹ ਪੂਰੇ ਹੋ ਸਕਣ। ਤਿੰਨ ਸੌ ਬੱਤੀ ਕਰੋੜ ਰੁਪਏ ਦੀ ਜਿਹੜੀ ਇੰਸਟਾਲਮੈਂਟ ਉਹ ਜਾਰੀ ਕੀਤੀ ਗਈ ਆ, ਜਿਹਦੇ ਅੰਦਰ ਜਿਹੜੀਆਂ ਦੋ ਪ੍ਰਕਾਰ, ਇੱਕ ਤਾਂ ਅਸੀਂ ਟਾਈਡ ਫੰਡ ਕੀਤੇ ਗਏ ਨੇ, ਇੱਕ ਅਨਟਾਈਡ, ਤਾਂ ਕਿ ਇੱਕ ਉਹ ਕੰਮ ਜਿਹੜੇ ਹੋਣੇ ਨੇਗੇ ਵੀ ਇਸੇ ਤਰੀਕੇ ਹੋਣੇ ਨੇ, ਪੰਜਾਬ ਸਰਕਾਰ ਨੇ ਨਿਰਧਾਰਤ ਕੀਤੀ ਆ, ਔਰ ਕੁਝ ਕੰਮ ਨੇ ਜਿਹੜੇ ਉਹ ਮੈਂ ਸਮਝਦਾ ਸਰਪੰਚ ਨਿਰਧਾਰਤ ਕਰਨਗੇ। ਇਹਦੇ ਅੰਦਰ ਅਸੀਂ ਰੇਸ਼ੋ ਰੱਖੀ ਆ, ਜਿਹੜੀਆਂ ਪੰਜਾਬ ਦੀਆਂ ਗ੍ਰਾਮ ਪੰਚਾਇਤ ਨੇ ਉਹਨੂੰ ਸੱਤਰ ਪਰਸੈਂਟ ਹਿੱਸਾ ਇਸ ਤਿੰਨ ਸੌ ਬੱਤੀ ਕਰੋੜ ਚੋਂ, ਔਰ ਜਿਹੜੀਆਂ ਪੰਚਾਇਤ ਸਮਿਤੀਆਂ ਨੇ ਉਹਨਾਂ ਨੂੰ ਵੀਹ ਪਰਸੈਂਟ ਹਿੱਸਾ, ਔਰ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਨੇ ਉਹਨਾਂ ਨੂੰ ਦਸ ਪਰਸੈਂਟ ਹਿੱਸਾ। ਇਹ ਅਸੀਂ ਤਿੰਨ ਹਿੱਸਿਆਂ 'ਚ ਵੰਡਿਆ ਗਿਆ, ਜਿਹੜਾ ਦਾ ਤਿੰਨ ਸੌ ਬੱਤੀ ਕਰੋੜ ਰੁਪਇਆ ਗਾ। ਸੋ ਇਹਦੇ ਨਾਲ ਤੁਸੀਂ ਦੇਖੋਗੇ ਕਿ ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ ਦੇ ਜਿਹੜੇ ਪਿੰਡ ਨੇਗੇ ਉਹ ਵੀ ਤੁਹਾਨੂੰ ਸ਼ਾਨਦਾਰ ਦਿਖਾਈ ਦੇਣਗੇ। ਜੋ ਸੁਪਨਾ ਸਰਕਾਰ ਨੇ ਸਿਰਜਿਆ ਗਿਆ, ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਿਰਜਿਆ ਗਿਆ ਕਿ ਪੰਜਾਬ ਰੰਗਲਾ ਪੰਜਾਬ ਹੋਣਾ ਚਾਹੀਦਾ, ਉਹਦੇ ਵੱਲ ਮੈਂ ਸਮਝਦਾ ਇੱਕ ਹੋਰ ਵੱਡਾ ਸਟੈਪ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਚੁੱਕਿਆ ਗਿਆ।